ਸਤਿ ਸ੍ਰੀ ਅਕਾਲ ਜੀ, ਪੰਜਾਬੀ ਦਾ ਤੜਕਾ YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਹੈਲਥੀ ਰੈਸਪੀ ਲੈ ਕੇ ਆਇਆ। ਇਹ ਹੈ ਜੀ ਬਾਥੂ ਦਾ ਪਰਾਂਠਾ। ਬਾਥੂ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਬਾਥੂ ਦੇ ਬਹੁਤ ਜ਼ਿਆਦਾ ਗੁਣ ਨੇ। ਬਾਥੂ ਦੇ ਵਿੱਚ ਆਇਰਨ, ਮੈਗਨੀਸ਼ੀਅਮ, ਫਾਸਫੋਰਸ ਤੇ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਹ ਗਰਮ ਵੀ ਹੁੰਦਾ ਹੈ। ਸਰਦੀਆਂ ਦੇ ਵਾਸਤੇ ਬੈਸਟ ਹੈ ਕਿ ਤੁਸੀਂ ਸਰਦੀਆਂ ਦੇ ਵਿੱਚ ਬੱਚਿਆਂ ਨੂੰ ਤੇ ਫੈਮਿਲੀ ਮੈਂਬਰ ਨੂੰ, ਬਜ਼ੁਰਗਾਂ ਨੂੰ ਤੁਸੀਂ ਇਹ ਬਾਥੂ ਦਾ ਸੇਵਨ ਕਰਾਓ ਤਾਂ ਬਹੁਤ ਵਧੀਆ ਰਹੇਗਾ ਤੁਹਾਡੇ ਵਾਸਤੇ, ਸਾਰਿਆਂ ਵਾਸਤੇ। ਤੇ ਅੱਜ ਮੈਂ ਬਾਥੂ ਦੇ ਪਰੌਂਠਾ ਲੈ ਕੇ ਆਇਆ ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ, ਕਿਸ ਤਰ੍ਹਾਂ ਆਟਾ ਗੁੰਨ੍ਹਣਾ ਤੇ ਕਿਸ ਤਰ੍ਹਾਂ ਬਾਥੂ ਨੂੰ ਧੋ ਕੇ ਸਾਫ਼ ਕਰਨਾ ਹੈ। ਬਾਥੂ ਵਾਲਾ ਪਰਾਂਠਾ ਬਣਾਉਣ ਵਾਸਤੇ ਇੱਥੇ ਮੈਂ ਇੱਕ ਬੰਚ ਬਾਥੂ ਦਾ ਲਿਆ ਸੀ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਇੱਕ ਪੱਤਾ ਕਰ ਲਿਆ ਤੇ ਪੰਜ ਸੱਤ ਪਾਣੀਆਂ ਦੇ ਵਿੱਚ ਜ਼ਰੂਰ ਧੋਣਾ ਇਹਨੂੰ, ਕਿਉਂਕਿ ਇਹਦੇ ਵਿੱਚ ਰੇਤਾ ਬਹੁਤ ਹੁੰਦਾ। ਤੇ ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟ ਲਵਾਂਗੇ ਤੇ ਫਿਰ ਬਾਅਦ ਦੇ ਵਿੱਚ ਤੁਹਾਨੂੰ ਮੈਂ ਆਟਾ ਗੁੰਨ ਕੇ ਦੱਸਦਾ। ਬਾਥੂ ਵਾਲੇ ਪਰੌਂਠੇ ਦਾ ਆਟਾ ਗੁੰਨਣ ਵਾਸਤੇ ਇੱਥੇ ਮੈਂ ਇੱਕ ਬੋਲ ਛੰਨੀ ਦੇ ਵਿੱਚ ਆਟਾ ਪਾ ਲਿਆ ਤੇ ਇਸ ਦੇ ਵਿੱਚ ਮੈਂ ਹੁਣ ਤਿੰਨ ਚਮਚ ਦੇ ਕਰੀਬ ਵੇਸਣ ਵੀ ਪਾਵਾਂਗਾ, ਕਿਉਂਕਿ ਇਹ ਮਿੱਸਾ ਪਰੌਂਠਾ ਹੁੰਦਾ ਤਾਂ ਵੇਸਣ ਆਪਣੇ ਸਰੀਰ ਵਾਸਤੇ ਬਹੁਤ ਜ਼ਿਆਦਾ ਵਧੀਆ, ਕਿਉਂਕਿ ਗਲੂਟਨ ਫਰੀ ਹੁੰਦਾ ਇਹ। ਤੇ ਉਹਨਾਂ ਸਾਰੇ ਆਟੇ ਨੂੰ ਆਪਾਂ ਛਾਣ ਲੈਂਦੇ ਹਾਂ। ਸਾਰੇ ਆਟੇ ਨੂੰ ਛਾਣ ਲਿਆ। ਇੱਕ ਵਾਰੀ ਆਟੇ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦਿਓ। ਹੁਣ ਆਪਾਂ ਜਿਹੜਾ ਬਾਥੂ ਬਰੀਕ ਬਰੀਕ ਕੱਟ ਕੇ ਰੱਖਿਆ ਸੀ ਉਹ ਸਾਰਾ ਪਾ ਦਿੰਦੇ ਹਾਂ ਤੇ ਪੰਜ ਸੱਤ ਹਰੀਆਂ ਮਿਰਚਾਂ ਵੀ ਮੈਂ ਇਹਦੇ ਵਿੱਚ ਪਾ ਦਿੰਦਾ ਹਾਂ। ਤੇ ਮੈਂ ਥੋੜ੍ਹੀ ਜਿਹੀ ਅਜਵਾਇਣ ਲਵਾਂਗਾ, ਅੱਧਾ ਚਮਚ। ਅਜਵਾਇਣ ਨੂੰ ਹਮੇਸ਼ਾ ਤੁਸੀਂ ਮਸਲ ਕੇ ਪਾਓ। ਇੱਕ ਚਮਚ ਦੇ ਕਰੀਬ ਇਹਦੇ ਵਿੱਚ ਨਮਕ ਮਿਲਾਉਂਦੇ ਹਾਂ, ਇੱਕ ਚਮਚ ਦੇ ਕਰੀਬ ਕਸੂਰੀ ਮੇਥੀ। ਇਹਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਵਨ ਫੋਰ ਚਮਚ ਲਾਲ ਮਿਰਚ ਦਾ ਤੇ ਵਨ ਫੋਰ ਚਮਚ ਹੀ ਹਲਦੀ। ਹਲਦੀ ਨਾਲ ਕਲਰ ਬਹੁਤ ਵਧੀਆ ਆਉਂਦਾ ਔਰ ਵੈਸੇ ਵੀ ਹਲਦੀ ਹੈ ਜਿਹੜੀ ਐਂਟੀਬਾਇਓਟਿਕ ਹੁੰਦੀ ਹੈ। ਸਾਰੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਲੈਂਦੇ ਹਾਂ ਤਾਂ ਕਿ ਬਾਥੂ ਜਿੰਨਾ ਕੁ ਪਾਣੀ ਛੱਡਣਾ ਚਾਹੇਗਾ ਉਹ ਛੱਡ ਦੇਗਾ। ਮਸਲਣਾ ਜ਼ਰੂਰੀ ਹੁੰਦਾ ਦੋਸਤੋ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਦੇਸੀ ਘਿਓ ਦਾ ਪਾ ਦਿੰਦੇ ਹਾਂ ਤਾਂ ਕਿ ਪਰੌਂਠਾ ਜਿਹੜਾ ਆਪਣਾ ਨਰਮ ਬਣੇਗਾ। ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਆਟਾ ਗੁੰਨ ਲੈਂਦੇ। ਆਪਣਾ ਗੁੰਨੀਜ ਗਿਆ ਹੈ ਤੇ ਉਹਨਾਂ ਪੈਨ ਦੇ ਉੱਤੇ ਥੋੜ੍ਹਾ ਜਿਹਾ ਦੇਸੀ ਘਿਓ ਲਾ ਕੇ ਤੇ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਤੱਕ ਢੱਕ ਕੇ ਰੱਖ ਦਾਂਗੇ। ਆਟੇ ਨੂੰ ਚੰਗੀ ਤਰ੍ਹਾਂ ਇਕੱਠਾ ਕਰਕੇ ਤੇ ਜਿਸ ਬੋਲ 'ਚ ਆਪਾਂ ਆਟਾ ਕੱਢਣਾ, ਉਸੇ ਬੋਲ ਦੇ ਨਾਲ ਹੀ ਢੱਕ ਕੇ ਰੱਖ ਦਾਂਗੇ। ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਦਿੱਤਾ ਤੇ ਹੁਣ ਆਪਾਂ ਪਰੌਂਠੇ ਦੀ ਸ਼ੁਰੂਆਤ ਕਰਦੇ ਹਾਂ। ਛੋਟਾ ਜਿਹਾ ਪੇੜਾ ਲੈਂਦੇ ਹਾਂ ਆਪਾਂ। ਪਰੌਂਠੇ ਨੂੰ ਤੁਸੀਂ ਗੋਲ ਬਣਾ ਸਕਦੇ ਹੋ ਜਾਂ ਚੌਰਸ, ਇਹ ਤੁਹਾਡੇ 'ਤੇ ਡਿਪੈਂਡ ਕਰਦਾ, ਕਿਉਂਕਿ ਨਮਕ ਮਿਰਚ ਵਗੈਰਾ ਤਾਂ ਆਪਾਂ ਸਾਰਾ ਕੁਛ ਇਸ 'ਤੇ ਪਾਇਆ ਹੀ ਹੋਇਆ। ਕੁਛ ਲੋਕ ਇਹਦੇ ਵਿੱਚ ਪਿਆਜ਼ ਵੀ ਪਾਉਂਦੇ ਨੇ, ਪਰ ਇੱਥੇ ਅੱਜ ਮੈਂ ਬਗੈਰ ਪਿਆਜ਼ ਤੋਂ ਬਣਾ ਰਿਹਾ। ਜ਼ਿਆਦਾ ਮੋਟਾ ਨਹੀਂ ਤੁਸੀਂ ਰੱਖਣਾ, ਕਿਉਂਕਿ ਵੇਸਣ ਹੈ ਤੇ ਵੇਸਣ ਥੋੜ੍ਹਾ ਕੁ ਟਾਈਮ ਨਾਲ ਪੱਕਦਾ ਹੁੰਦਾ, ਇਸ ਕਰਕੇ ਜ਼ਿਆਦਾ ਮੋਟਾ ਨਹੀਂ ਤੁਸੀਂ ਰੱਖਣਾ। ਤੇ ਗੈਸ ਦੀ ਫਲੇਮ ਨੂੰ ਜ਼ਿਆਦਾ ਤੇਜ਼ ਅੱਗ 'ਤੇ ਵੀ ਨਹੀਂ ਇਸ ਨੂੰ ਪਕਾਉਣਾ ਹੁੰਦਾ। ਦੇਖੋ ਕਿੱਡਾ ਵਧੀਆ ਆਪਣਾ ਗੋਲ ਪਰੌਂਠਾ ਬਣ ਚੁੱਕਾ ਤੇ ਹੁਣ ਆਪਾਂ ਇਸ ਨੂੰ ਤਵੇ 'ਤੇ ਪਾ ਦਿੰਦੇ ਹਾਂ। ਤਵਾ ਗਰਮ ਹੋ ਚੁੱਕਾ, ਆਰਾਮ ਦੇ ਨਾਲ ਪਲਟ ਦਿੰਦੇ ਇੱਕ ਵਾਰੀ। ਥੋੜ੍ਹਾ ਜਿਹਾ ਪਰੌਂਠੇ ਦੇ ਉੱਪਰ ਆਪਾਂ ਹੁਣ ਘਿਓ ਲਾ ਕੇ ਤੇ ਇਸ ਨੂੰ ਰਾੜ ਲਵਾਂਗੇ।
ਬਾਥੂ ਦੇ ਵਿੱਚ ਦੋਸਤੋ ਆਇਰਨ, ਮੈਗਨੀਜ਼ੀਅਮ, ਫਾਸਫੋਰਸ ਬਹੁਤ ਜ਼ਿਆਦਾ ਹੁੰਦਾ, ਤਾਂ ਇਸ ਦੀ ਵਰਤੋਂ ਸਰਦੀਆਂ ਦੇ ਵਿੱਚ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਗਰਮ ਹੁੰਦਾ ਥੋੜ੍ਹਾ ਜਿਹਾ, ਸਰੀਰ ਨੂੰ ਸਡੋਲ ਬਣਾ ਦਿੰਦਾ ਅਤੇ ਛੇਤੀ ਮੋਟਾਪਾ ਨਹੀਂ ਆਉਣ ਦਿੰਦਾ। ਇਹ ਇਸ ਦੀ ਖਾਸੀਅਤ ਹੁੰਦੀ ਹੈ। ਪਰੌਂਠਾ ਆਪਣਾ ਬਣ ਚੁੱਕਿਆ, ਤੁਸੀਂ ਦੇਖ ਹੀ ਪਾ ਰਹੇ ਹੋ ਕਿ ਕਿਸ ਤਰ੍ਹਾਂ ਦਾ ਆਪਣਾ ਪਰੌਂਠਾ ਬਣਿਆ। ਐਸੇ ਤਰ੍ਹਾਂ ਆਪਾਂ ਦੂਸਰਾ ਪਰੌਂਠਾ ਵੀ ਬਣਾ ਲੈਂਦੇ ਹਾਂ। ਇਸ ਪਾਸੇ ਘਿਓ ਲਗਾ ਦਿੰਦੇ ਹਾਂ ਤਾਂ ਪਰੌਂਠੇ ਨੂੰ ਤਲ ਲਾਂਗੇ। ਪਰੌਂਠਾ ਆਪਣਾ ਬਣ ਚੁੱਕਾ, ਤੁਸੀਂ ਦੇਖ ਪਾ ਰਹੇ ਹੋ ਕਿ ਇਹ ਵਾਲਾ ਪਰੌਂਠਾ ਵੀ ਆਪਣਾ ਕਿੰਨਾ ਵਧੀਆ ਬਣਿਆ ਹੈ। ਤੇ ਆਓ ਹੁਣ ਆਪਾਂ ਇਸ ਨੂੰ ਦਹੀਂ ਦੇ ਨਾਲ ਜਾਂ ਅਚਾਰ ਦੇ ਨਾਲ, ਜਿਸ ਨਾਲ ਵੀ ਤੁਸੀਂ ਖਾਣਾ ਚਾਹੁੰਦੇ ਹੋ, ਤੇ ਸਰਵ ਕਰਦੇ ਹਾਂ। ਤਾਂ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਤੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਮੇਰਾ ਹਾਲੇ ਤੱਕ YouTube channel ਪੰਜਾਬੀਆਂ ਦਾ ਤੜਕੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਮੇਰੇ ਚੈਨਲ ਤੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਇਸੇ ਤਰ੍ਹਾਂ ਦੀ ਰੈਸਪੀ ਤੁਹਾਨੂੰ ਮੇਰੇ ਚੈਨਲ ਤੇ ਮਿਲਦੀਆਂ ਹੀ ਰਹਿਣਗੀਆਂ। ਸਤਿ ਸ੍ਰੀ ਅਕਾਲ ਜੀ।